ਭੈਣ ਗਨੀਵ ਕੌਰ ਮਜੀਠੀਆ, ਜਿਹੜੇ ਬਿਕਰਮ ਜੀ ਦੀ ਪਤਨੀ ਨੇ, ਸਾਡੇ ਐਮਐਲਏ ਵੀ ਨੇ ਵਿਧਾਨ ਸਭਾ ਹਲਕੇ ਮਜੀਠੇ ਦੇ ਉੱਤੋਂ, ਉਹਨਾਂ ਦੀ ਇੱਕ ਰੀਲ ਬੜੀ ਵਾਇਰਲ ਹੋ ਰਹੀ ਆ ਕਿ ਬਿਕਰਮ ਮਜੀਠੀਏ ਦੀ ਇੰਨੀ ਦਹਿਸ਼ਤ ਆ ਕਿ ਜਿਵੇਂ ਸ਼ੋਲੇ ਫਿਲਮ ਦੇ ਵਿੱਚ ਗੱਬਰ ਦੀ ਸੀਗੀ, ਔਰ ਇਹ ਲੋਕ ਮਹਿਸੂਸ ਕਰਦੇ ਆ, ਉਹ ਚਾਹੇ ਸਰਕਾਰ ਨੂੰ ਕਹਿ ਰਹੇ ਆ ਕਿ ਬਿਕਰਮ ਨੂੰ ਐ ਲੋਕ ਮਹਿਸੂਸ ਕਰਦੇ ਆ ਜਿਵੇਂ ਗੱਬਰ ਆ ਗਿਆ। ਮੈਂ ਭੈਣ ਜੀ ਤੁਹਾਨੂੰ ਇਹ ਗੱਲ ਕਹਿਣੀ ਚਾਹੁੰਦਾ ਵੀ ਬਿਲਕੁਲ ਮੈਂ ਤੁਹਾਡੇ ਨਾਲ 100% ਸਹਿਮਤ ਆ। ਬਿਕਰਮ ਮਜੀਠੀਏ ਦੀ ਪੰਜਾਬ ਦੇ ਵਿੱਚ ਇੰਨੀ ਦਹਿਸ਼ਤ ਸੀ ਤੇ ਇੰਨੀ ਦਹਿਸ਼ਤ ਹੈ ਜਿਵੇਂ ਸ਼ੋਲੇ ਫਿਲਮ ਦੇ ਵਿੱਚ ਗੱਬਰ ਦੀ ਸੀਗੀ। ਪਰ ਫਿਲਮ ਦੇ ਵਿੱਚ ਜੇ ਤੁਹਾਨੂੰ ਚੇਤਾ ਹੋਵੇ ਤੇ ਗੱਬਰ ਦਾ ਕਿਰਦਾਰ ਤੇ ਚੈੱਕ ਕਰ ਲਓ, ਜਿਵੇਂ ਉਹਨੇ ਫਿਲਮ ਦੇ ਵਿੱਚ ਲੁੱਟਣ ਦੇ ਵਿੱਚ ਲੋਕਾਂ ਨੂੰ ਤੇ ਤਸ਼ੱਦਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਨਾ ਛੱਡੀ, ਤੇ ਉਸੇ ਤਰੀਕੇ ਬਿਕਰਮ ਮਜੀਠੀਆ ਨੇ ਵੀ ਪੰਜਾਬ ਨੂੰ ਲੁੱਟਣ ਤੇ ਪੰਜਾਬ ਦੇ ਲੋਕਾਂ ਦੇ ਉੱਤੇ ਤਸ਼ੱਦਦ ਕਰਨ ਦੇ ਵਿੱਚ ਕੋਈ ਕਸਰ ਨਹੀਂ ਛੱਡੀ। ਅੱਜ ਜਿਹੜੇ ਪਰਚੇ ਨੂੰ ਤੁਸੀਂ ਜਾਲੀ ਕਹਿਣ ਦੀ ਕੋਸ਼ਿਸ਼ ਕਰ ਰਹੇ ਹੋ ਨਾ, ਮੈਂ ਤੁਹਾਨੂੰ ਇੱਕ ਗੱਲ ਕਹਿਣੀ ਚਾਹੁੰਦਾ ਕਿ ਇਹੋ ਜਿਹੇ ਤੁਸੀਂ ਹਜ਼ਾਰਾਂ ਪਰਚੇ ਦਿੱਤੇ ਦੇ ਪੰਜਾਬ ਦੇ ਨੌਜਵਾਨਾਂ ਦੇ ਉੱਤੇ। ਤੁਸੀਂ ਤੇ ਪੈਸੇ ਦੇ ਲੈਣ ਦੇਣ 'ਚ ਇਹੋ ਜਿਹੇ ਪਰਚੇ ਦੇ ਦਿੰਦੇ ਰਹੇ ਹੋ ਕਿ ਬੰਦੇ ਦਿੱਲੀਓਂ ਤੇ ਗੁਜਰਾਤ ਤੱਕ ਤੋਂ ਯੂਪੀ ਤੱਕ ਚੁੱਕ ਕੇ ਲਿਆਉਂਦੇ ਸੀਗੇ, ਜਿਨ੍ਹਾਂ ਨੂੰ ਦਿੱਲੀ ਆਉਂਦਿਆਂ ਤੱਕ ਇੰਨਾ ਤਸ਼ੱਦਦ ਕੀਤਾ ਜਾਂਦਾ ਸੀ, ਚੰਡੀਗੜ੍ਹ ਤੱਕ, ਕਿ ਉਹ ਸਰੈਂਡਰ ਹੀ ਕਰ ਜਾਂਦੇ ਸੀਗੇ ਔਰ ਸਾਰਾ ਕੁਝ ਹੀ ਤੁਹਾਡੇ ਨਾਂ ਲਾਉਣ ਨੂੰ ਤੁਹਾਡੇ ਕਹਿਣ ਦੇ ਉੱਤੇ ਤਿਆਰ ਹੋ ਜਾਂਦੇ ਸੀਗੇ। ਵਾਕਿਆ ਹੀ bikram singh majithia ਜਿਹੜਾ ਪੰਜਾਬ ਦਾ ਗੱਬਰ ਆ।